ਤਰਨਤਾਰਨ ਵਿਖੇ ਖੇਤ ਮਜ਼ਦੂਰ ਯੂਨੀਅਨ ਵੱਲੋਂ ਆਪਣੀਆਂ ਜਾਇਜ਼ ਮੰਗਾਂ ਨੂੰ ਲੈ ਕੇ ਕੇਂਦਰ ਸਰਕਾਰ ਖਿਲਾਫ ਵਿਰੋਧ ਪ੍ਰਦਰਸ਼ਨ ਕਰਦਿਆਂ ਨਾਅਰੇਬਾਜ਼ੀ ਕੀਤੀ ਗਈ। ਇਸ ਮੌਕੇ ਆਗੂਆਂ ਨੇ ਕਿਹਾ ਕਿ ਕੇਂਦਰ ਸਰਕਾਰ ਵੱਲੋਂ ਮਨਰੇਗਾ ਯੋਜਨਾ ਵਿੱਚ ਕਟੌਤੀ ਕੀਤੀ ਗਈ ਹੈ, ਜਦਕਿ ਇਸ ਵੱਧਦੀ ਮਹਿੰਗਾਈ ਨੂੰ ਵੇਖਦੇ ਹੋਏ ਕੇਂਦਰ ਸਰਕਾਰ ਨੂੰ ਮਜ਼ਦੂਰ ਦੀ ਦੈਨਿਕ ਮਜ਼ਦੂਰੀ ਘੱਟ ਤੋਂ ਘੱਟ 1000 ਰੁਪਏ ਪ੍ਰਤੀ ਦਿਨ ਤੈਅ ਕਰਨੀ ਚਾਹੀਦੀ ਹੈ, ਜਿਸ ਨਾਲ ਮਜ਼ਦੂਰ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰ ਸਕੇ। ਉਹਨਾਂ ਕਿਹਾ ਕਿ ਜੇਕਰ ਉਹਨਾਂ ਦੀਆਂ ਮੰਗਾਂ ਨਾ ਮੰਨੀਆਂ ਗਈਆਂ ਤਾਂ ਆਉਣ ਵਾਲੀਆਂ ਜਿਮਨੀ ਚੋਣਾਂ ਦੌਰਾਨ ਪਿੰਡ-ਪਿੰਡ ਵਿਰੋਧ ਪ੍ਰਦਰਸ਼ਨ ਕੀਤਾ ਜਾਵੇਗਾ।
ਮੈਂ ਕਾਮਰੇਡ ਗੁਲਜ਼ਾਰ ਸਿੰਘ ਗੋਰੀਆ, ਜਨਰਲ ਸਕੱਤਰ, ਭਾਰਤੀ ਖੇਤ ਮਜ਼ਦੂਰ ਯੂਨੀਅਨ। ਅੱਜ ਤਰਨਤਾਰਨ ਵਿਖੇ ਮਾਝਾ ਜ਼ੋਨ ਦੀ ਇੱਕ ਵਿਸ਼ਾਲ ਕਨਵੈਨਸ਼ਨ ਕੀਤੀ ਜਾ ਰਹੀ ਹੈ। ਇਹ ਕਨਵੈਨਸ਼ਨ ਭਾਰਤੀ ਖੇਤ ਮਜ਼ਦੂਰ ਯੂਨੀਅਨ ਵੱਲੋਂ ਪੰਜਾਬ ਖੇਤ ਮਜ਼ਦੂਰ ਸਭਾ ਦੇ ਸੱਦੇ ਤੇ ਹੋ ਰਹੀ ਹੈ। ਸਾਨੂੰ ਸਾਰਿਆਂ ਨੂੰ ਪਤਾ ਕਿ ਅੱਜ ਦੇਸ਼ ਦੇ ਅੰਦਰ ਅਗਰ ਕਿਸੇ ਵਰਗ ਦੀ ਸਭ ਤੋਂ ਮਾੜੀ ਹਾਲਤ ਹੈ, ਉਹ ਪਿੰਡਾਂ ਦੇ ਖੇਤ ਮਜ਼ਦੂਰ ਨੇ। ਇਹਨਾਂ ਲੋਕਾਂ ਨੂੰ ਲਗਾਤਾਰ ਖੇਤਾਂ 'ਚ ਕੰਮ ਨਹੀਂ ਮਿਲਦਾ, ਮਨਰੇਗਾ 'ਚ ਕੰਮ ਨਹੀਂ ਮਿਲਦਾ, ਮਹਿੰਗਾਈ ਵੱਧਦੀ ਜਾ ਰਹੀ ਹੈ ਔਰ ਇਹਨਾਂ ਲੋਕਾਂ ਨੂੰ ਕੋਈ ਸਮਾਜਿਕ ਸੁਰੱਖਿਆ ਨਹੀਂ, ਕਰਜ਼ੇ ਦੀਆਂ ਸਹੂਲਤਾਂ ਵੀ ਨਹੀਂ ਔਰ ਲਗਾਤਾਰ ਇਹਨਾਂ ਲੋਕਾਂ ਤੇ ਅਤਿਆਚਾਰ ਹੋ ਰਹੇ ਨੇ। ਕੇਂਦਰ ਦੀ ਸਰਕਾਰ ਇਹਨਾਂ ਕਾਮਿਆਂ ਦੇ ਲਈ ਕੋਈ ਸਰਬਪੱਖੀ ਕੇਂਦਰੀ ਕਾਨੂੰਨ ਬਣਾਉਣ ਵਾਸਤੇ ਤਿਆਰ ਨਹੀਂ। ਮਨਰੇਗਾ ਦੇ ਵਿੱਚ 200 ਦਿਨ ਕੰਮ, 700 ਰੁਪਏ ਦਿਹਾੜੀ ਕਰਨ ਵਾਸਤੇ ਤਿਆਰ ਨਹੀਂ। ਸਮਾਜਿਕ ਸੁਰੱਖਿਆ ਦੇ ਤਹਿਤ ਘੱਟੋ ਘੱਟ 5000 ਰੁਪਈਆ ਬੁਢਾਪਾ ਵਿਧਵਾ ਪੈਨਸ਼ਨ ਦੇਣ ਵਾਸਤੇ ਇਹ ਸਰਕਾਰ ਤਿਆਰ ਨਹੀਂ। ਉਲਟਾ ਅੰਨ ਸੁਰੱਖਿਆ ਦੇ ਤਹਿਤ ਇਹਨਾਂ ਲੋਕਾਂ ਦੇ ਲੱਖਾਂ ਹੀ ਕਾਰਡ ਜਿਹੜੇ ਆ ਉਹ ਲੋੜਵੰਦਾਂ ਦੇ ਸਰਕਾਰ ਨੇ ਕੱਟਤੇ ਆ ਔਰ ਇਹ ਸਰਕਾਰ ਆਪਣੇ ਕੀਤੇ ਵਾਅਦੇ ਤੋਂ ਪੂਰਾ ਕਰਨ ਵਾਸਤੇ ਤਿਆਰ ਨਹੀਂ। ਇਸ ਲਈ ਅੱਜ ਇਸ ਕਨਵੈਨਸ਼ਨ ਦੇ ਵਿੱਚ ਜ਼ੋਰਦਾਰ ਤਰੀਕੇ ਨਾਲ ਸੱਦਾ ਦਿੱਤਾ ਜਾਊਗਾ ਕਿ ਪੰਜਾਬ ਦੀ ਸਰਕਾਰ ਤੇ ਕੇਂਦਰ ਦੀ ਸਰਕਾਰ ਆਪਣੀ ਕੁੰਭਕਰਨ ਦੀ ਨੀਂਦ ਨੂੰ ਛੱਡੇ, ਪਿੰਡਾਂ ਦੇ ਖੇਤ ਮਜ਼ਦੂਰ ਕਾਮਿਆਂ ਦੇ, ਜਿਨ੍ਹਾਂ ਕੋਲ ਲਗਾਤਾਰ ਰੁਜ਼ਗਾਰ ਨਹੀਂ, ਲਗਾਤਾਰ ਗਰੀਬੀ ਦੀ ਰੇਖਾ ਤੋਂ ਥੱਲੇ ਜਾ ਰਹੇ ਨੇ, ਉਹਨਾਂ ਦੇ ਮਸਲਿਆਂ ਨੂੰ ਅੱਖੋਂ ਓਹਲੇ ਨਾ ਕਰੇ। ਅਗਰ ਇਸ ਪਾਸੇ ਵਾਲੇ ਨੇ ਧਿਆਨ ਨਾ ਦਿੱਤਾ ਤਾਂ ਇੱਥੋਂ ਦੇ ਖੇਤ ਮਜ਼ਦੂਰ ਹੋਰ ਅਵਾਮੀ ਜਥੇਬੰਦੀਆਂ ਨਾਲ ਮਿਲ ਕੇ, ਪੋਲੀਟੀਕਲ ਧਿਰਾਂ ਨਾਲ ਮਿਲ ਕੇ ਇਸ ਸਰਕਾਰ ਦਾ ਜ਼ੋਰਦਾਰ ਵਿਰੋਧ ਜਿਹੜਾ ਹੈ ਉਹ ਸਾਰੇ ਪੰਜਾਬ ਦੇ ਵਿੱਚ ਕਰਨਗੇ।
ਵੇਖੋ, ਜਿਮਨੀ ਚੋਣ ਆ ਰਹੀ ਹੈ ਹਲਕਾ ਤਰਨਤਾਰਨ ਦੀ, ਕੀ ਇਹਦੇ
ਜਿਮਨੀ ਚੋਣ ਤਰਨਤਾਰਨ ਦੇ ਵਿੱਚ ਆ ਰਹੀ ਹੈ। ਇਸ ਇਲਾਕੇ ਦੇ ਲੋਕ ਇਹ ਸਮਝਦੇ ਨੇ ਕਿ ਸਰਕਾਰ ਲੋਕਾਂ ਨਾਲ ਕੀਤੇ ਵਾਅਦੇ ਪੂਰੇ ਨਹੀਂ ਕਰ ਰਹੀ, ਇਸ ਲਈ ਉਹਦੇ ਵਿੱਚ ਇਹਨਾਂ ਨੇ ਘੱਟੋ ਘੱਟ ਪੈਨਸ਼ਨ 1500 ਰੁਪਏ ਪੁਰਾਣੀ ਰੱਖੀ ਹੋਈ ਹੈ, ਉਹਨੂੰ ਆਪਣਾ ਕੀਤਾ ਵਾਅਦਾ 2500 ਕਰਨ ਦਾ ਉਹ ਵੀ ਨਹੀਂ ਪੂਰਾ ਕੀਤਾ, 1000 ਰੁਪਈਆ ਦੇਣ ਦਾ ਵਾਅਦਾ ਔਰਤਾਂ ਨੂੰ ਉਹ ਵੀ ਪੂਰਾ ਨਹੀਂ ਕੀਤਾ। ਔਰ ਆਉਣ ਵਾਲੇ ਦਿਨਾਂ ਦੇ ਵਿੱਚ ਜਦੋਂ ਇਹ ਜਿਮਨੀ ਚੋਣ ਆਊਗੀ, ਉਹ 'ਚ ਪਿੰਡਾਂ ਦੇ ਖੇਤ ਮਜ਼ਦੂਰ ਇਸ ਦਾ ਡਟ ਕੇ ਵਿਰੋਧ ਕਰਨਗੇ ਔਰ ਆਪਣੀਆਂ ਮੰਗਾਂ ਲਈ, ਚਾਹੇ ਮਨਰੇਗਾ ਦਾ ਹੋਵੇ, ਪੈਨਸ਼ਨ ਦਾ ਹੋਵੇ, ਮਕਾਨਾਂ ਦੀ ਸਹੂਲਤ ਦਾ ਸਵਾਲ ਹੋਵੇ, ਕਰਜ਼ਾ ਮਾਫੀ ਦਾ ਸਵਾਲ ਹੋਵੇ, ਨਵੇਂ ਸਿਰਿਓਂ ਸਸਤੇ ਕਰਜ਼ੇ ਦੇਣ ਦਾ ਸਵਾਲ ਹੋਵੇ, ਪਿੰਡਾਂ ਦੇ ਕਾਮੇ ਲੋਕ ਉਹਦਾ ਡਟ ਕੇ ਵਿਰੋਧ ਕਰਨਗੇ। ਆਪਣੀ ਰੋਟੀ ਰੋਜੀ ਦੀ ਰਾਖੀ ਦੇ ਲਈ, ਬੱਚਿਆਂ ਦੀ ਪੜ੍ਹਾਈ ਦੇ ਲਈ, ਸਿਹਤ ਦੇ ਲਈ ਲਗਾਤਾਰ ਆਉਣ ਵਾਲੇ ਦਿਨਾਂ 'ਚ ਸੰਘਰਸ਼ ਜਿਹੜਾ ਉਹ ਤੇਜ਼ ਕੀਤਾ ਜਾਊਗਾ।
ਹਾਂਜੀ, ਮੈਂ ਦੇਵੀ ਕੁਮਾਰੀ, ਜਨਰਲ ਸਕੱਤਰ, ਪੰਜਾਬ ਖੇਤ ਮਜ਼ਦੂਰ ਸਭਾ। ਅੱਜ ਜਿਹੜੀ ਅਸੀਂ ਇੱਥੇ ਕਨਵੈਨਸ਼ਨ ਕਰ ਰਹੇ ਹਾਂ, ਇਹ ਕਨਵੈਨਸ਼ਨ ਇਸ ਕਰਕੇ ਕਰ ਰਹੇ ਹਾਂ ਕਿ ਪਿੰਡਾਂ ਦੇ ਜਿਹੜੇ ਮਨਰੇਗਾ ਕਾਮੇ ਆ, ਉਹਨਾਂ ਨੂੰ ਨਾ ਕੰਮ ਮੰਗਣ ਤੇ ਕੰਮ ਦਿੱਤਾ ਜਾ ਰਿਹਾ। ਬਹੁਤ ਸਾਰੇ ਮਜ਼ਦੂਰ ਆ, ਬਹੁਤ ਸਾਰੇ ਪਿੰਡਾਂ ਦੀਆਂ ਸ਼ਿਕਾਇਤਾਂ ਆਈਆਂ, ਜਿਸ ਤਰ੍ਹਾਂ ਚੋਹਲਾ ਸਾਹਿਬ ਦੇ ਲਾਗੇ ਪਿੰਡ ਕੰਬੋਕੇ, ਢਾਹੇ ਵਾਲਾ, ਸਰਹਾਲੀ ਕਲਾਂ, ਸੇਰੋਂ, ਹੋਰ ਬਹੁਤ ਸਾਰੇ ਪਿੰਡਾਂ ਦੀਆਂ ਲਿਸਟਾਂ ਮੇਰੇ ਕੋਲ ਆਈਆਂ ਕਿ ਜਦੋਂ ਮਨਰੇਗਾ ਵਰਕਰ ਕੰਮ ਮੰਗ ਰਹੇ ਆ, ਉਹਨਾਂ ਨੂੰ ਕੰਮ ਨਹੀਂ ਦਿੱਤਾ ਜਾ ਰਿਹਾ। ਪਿਛਲਾ ਕੰਮ ਜਿਹੜਾ ਕੀਤਾ ਵਾ, ਉਹਦੇ ਪੈਸੇ ਨਹੀਂ ਦਿੱਤੇ ਜਾ ਰਹੇ। ਬਹੁਤ ਵੱਡੀ ਪੱਧਰ ਤੇ ਸਰਕਾਰ ਨੇ ਰਾਸ਼ਨ ਕਾਰਡ ਮਜ਼ਦੂਰਾਂ ਦੇ ਕੱਟ ਦਿੱਤੇ ਆ। ਜਦੋਂ ਇਲੈਕਸ਼ਨਾਂ ਆਉਣੀਆਂ ਸੀ, ਉਦੋਂ ਸਰਕਾਰ ਨੇ ਵਾਅਦਾ ਕੀਤਾ ਸੀ ਕਿ ਅਸੀਂ ਕਣਕ ਦੇ ਨਾਲ ਨਾਲ ਖੰਡ, ਚਾਹ ਪੱਤੀ, ਰਾਸ਼ਨ ਕਾਰਡ ਰਾਸ਼ਨ ਲੋਕਾਂ ਦੇ ਘਰਾਂ 'ਚ ਪਹੁੰਚਾਵਾਂਗੇ, ਪਰ ਖੰਡ, ਚਾਹ ਪੱਤੀ ਕੀ ਪਹੁੰਚਾਉਣੀ ਸੀ, ਇਹਨਾਂ ਨੇ ਜਿਹੜੇ ਰਹਿੰਦੇ ਲੋਕਾਂ ਦੇ ਰਾਸ਼ਨ ਕਾਰਡ ਸੀ, ਉਹ ਵੀ ਕੱਟ ਦਿੱਤੇ ਆ। ਅਸੀਂ ਚਾਹੁੰਦੇ ਆ ਕਿ ਜਿਹੜੀ ਇਹ 5 ਕਿਲੋ ਕਣਕ ਸੈਂਟਰ ਵਾਲੀ ਮਿਲਦੀ ਆ, ਇਹ ਇਕੱਲੀ ਕਣਕ ਦੀ ਲੋੜ ਨਹੀਂ ਸਾਨੂੰ। ਜਿਹੜੀਆਂ 14 ਵਸਤਾਂ ਪਹਿਲਾਂ ਰਾਸ਼ਨ ਕਾਰਡ ਤੇ ਮਿਲਦੀਆਂ ਸੀ, ਉਹ 14 ਵਸਤਾਂ ਬਹਾਲ ਕੀਤੀਆਂ ਜਾਣ। ਸਰਕਾਰ ਨੇ ਵਾਅਦਾ ਕੀਤਾ ਸੀ ਪੰਜਾਬ ਨੂੰ ਨਸ਼ਾ ਮੁਕਤ ਕਰਨ ਦਾ। ਪੰਜਾਬ ਦੇ ਵਿੱਚ ਨਸ਼ਾ ਬਹੁਤ ਵੱਡੀ ਪੱਧਰ ਤੇ ਵਿਕ ਰਿਹਾ, ਉਹਦੇ ਤੇ ਸਰਕਾਰ ਦਾ ਕੋਈ ਉਪਰਾਲਾ ਨਹੀਂ। ਹੋਰ ਸਰਕਾਰ ਨੇ ਵਾਅਦਾ ਕੀਤਾ ਸੀ ਔਰਤਾਂ ਨਾਲ ਕਿ ਹਰ ਔਰਤ ਦੇ ਖਾਤੇ ਵਿੱਚ 1000 ਰੁਪਈਆ ਮਹੀਨਾ ਪਾਇਆ ਜਾਊਗਾ, ਅਜੇ ਤੱਕ ਨਹੀਂ ਪਾਇਆ ਗਿਆ। 5000 ਜਥੇਬੰਦੀਆਂ ਪੈਨਸ਼ਨ ਦੀ ਮੰਗ ਕਰਦੀਆਂ, ਪਰ ਸਰਕਾਰ ਨੇ ਆਪ ਵਾਅਦਾ ਕੀਤਾ ਸੀ ਕਿ 2500 ਰੁਪਈਆ ਪੈਨਸ਼ਨ ਦੇਵਾਂਗੇ, ਅਜੇ ਤੱਕ ਉਹ ਪੈਨਸ਼ਨ ਨਹੀਂ ਦਿੱਤੀ ਗਈ। ਜਿਹੜੀ ਪੰਚਾਇਤੀ ਜ਼ਮੀਨ ਦਾ ਤੀਜਾ ਹਿੱਸਾ ਮਜ਼ਦੂਰਾਂ ਨੂੰ ਦੇਣਾ ਹੁੰਦਾ, ਉਹਦੀਆਂ ਵੀ ਡੰਮੀ ਬੋਲੀਆਂ ਕਰਾ ਕੇ ਮਜ਼ਦੂਰਾਂ ਨੂੰ ਉਹ ਜ਼ਮੀਨ ਨਹੀਂ ਦਿੱਤੀ ਜਾ ਰਹੀ। ਹੁਣ ਤਰਨ ਤਾਰਨ ਵਿੱਚ ਜਿਮਨੀ ਚੋਣ ਹੋ ਰਹੀ ਆ। ਜੇ ਸਰਕਾਰ ਨੇ ਮਜ਼ਦੂਰਾਂ ਦੀਆਂ ਇਹਨਾਂ ਮੰਗਾਂ ਵੱਲ ਧਿਆਨ ਨਾ ਦਿੱਤਾ ਤੇ ਇਸ ਹਲਕੇ ਦੇ ਜਿਹੜੇ ਖੇਤ ਮਜ਼ਦੂਰ ਆ, ਉਹ ਵੱਡੀ ਪੱਧਰ ਤੇ ਸਰਕਾਰ ਦਾ ਵਿਰੋਧ ਕਰਨਗੇ।
Chandar Consultants Limited Building Maintenance Handyman under Checkatrade platform is now available on your local London area. He has more than 5 years experience in same line. He used to work with reputed companies, agencies as well local builders with brothers.
He is professional by plumbing, electrician, masonry, carpentering. For more information, please contact him at under Checkatrade platform www.checkatrade.com/921760. Chandar Consultants Limited. Call him on this number 079 4079 5686.
ਹੋਰ ਅਪਡੇਟ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸਾਡਾ YouTube channel Azad TV ਅਤੇ ਲਾਈਕ ਕਰੋ ਸਾਡਾ Facebook page ਤੇ ਨਾਲ ਲੱਗੇ ਬੈਲ ਬਟਨ ਨੂੰ ਪ੍ਰੈਸ ਕਰੋ।